ਜਿਹੜਾ 2017 ਤੋਂ ਲੈ ਕੇ ਉਹ ਕਹਿੰਦੇ ਆ ਕਿ 23 ਤੱਕ ਪੈਸਾ ਨਹੀਂ ਆਇਆ, ਉਸ ਤੋਂ ਪਹਿਲਾਂ ਜਿਹੜੇ ਸਾਰੇ ਪੈਸੇ ਆਏ ਆ, ਇਹ ਮੰਨ ਲਿਆ। ਔਰ 17 ਤੋਂ 23 ਤੱਕ ਦੀ ਲਾਇਬਿਲਟੀ ਇਹ ਸੂਬਾ ਸਰਕਾਰ ਨੇ ਆਪਣੀ ਮੰਨੀ ਆ। ਔਰ ਜਦੋਂ ਮੈਂ ਕਮਿਸ਼ਨ 'ਚ ਸੀ, ਉਹਦੇ 'ਚ ਵੀ ਮੈਂ ਸਵਾਲ ਇਹ ਬਾਰ-ਬਾਰ, ਕਿਉਂਕਿ ਉਹਦੇ 'ਚ ਵੀ ਜਦੋਂ ਕਮਿਸ਼ਨ ਸੀ, ਉਦੋਂ ਵੀ ਮੈਂ ਪ੍ਰੈਸ ਕਾਨਫਰੰਸ ਕਰਨ ਆਉਂਦਾ ਰਿਹਾ ਔਰ ਉਹਦੇ 'ਚ ਵੀ ਮੈਨੂੰ ਉਦੋਂ ਵੀ ਲੈਟਰ ਮੈਨੂੰ ਮਿਲ ਗਿਆ ਕਿ ਜਿਹਦੇ 'ਚ ਇਹਨਾਂ ਨੇ ਇਹ ਕਿਹਾ ਸੀਗਾ ਕਿ ਅਸੀਂ ਇਸ ਕਰਕੇ ਪੈਸੇ ਉਹਨਾਂ ਦੇ ਨਹੀਂ ਦੇ ਰਹੇ ਕਿਉਂਕਿ ਉਹ ਪੈਸੇ ਸਾਰੇ ਦੇ ਸਾਰੇ ਜੋ ਦੇਣੇ ਸੀ, ਕੇਂਦਰ ਸਰਕਾਰ ਨੇ ਜਿੰਨਾ ਪੈਸਾ ਦੇਣਾ ਸੀ ਉਹ ਦਿੱਤਾ ਜਾ ਚੁੱਕਾ, ਪਰ ਸੂਬਾ ਸਰਕਾਰ ਨੇ ਜਾਰੀ ਨਹੀਂ ਦਿੱਤਾ। ਤਾਂ ਉਹਨਾਂ ਨੂੰ ਜਦੋਂ ਇਹ ਮੈਂ ਪੁੱਛਿਆ ਸੀ ਔਰ ਇਹ ਉਹਨਾਂ ਨੇ ਕਮਿਸ਼ਨ 'ਚ ਰਿਟਨ ਜਵਾਬ ਦਿੱਤਾ ਆ ਕਿ ਅਸੀਂ ਉਹ ਜਿਹੜਾ ਇਸ ਕਰਕੇ ਨਹੀਂ ਦੇ ਪਾਏ ਕਿ ਅਸੀਂ ਦੁਬਾਰਾ ਆਡਿਟ ਕਰ ਰਹੇ, ਯਾਨੀ ਜਿਹੜਾ ਪਹਿਲਾਂ ਕੇਂਦਰ ਵੱਲੋਂ ਪੈਸਾ ਆਉਂਦਾ ਸੀ ਉਹਦਾ ਆਡਿਟ ਨਹੀਂ ਸੀ ਚਿੰਤਾ, ਪਰ ਜਦੋਂ ਸੂਬਾ ਸਰਕਾਰ ਨੂੰ ਕਿਹਾ ਕਿ ਆਹ ਪੈਸੇ ਤੁਸੀਂ ਦੱਸੋ, ਤਾਂ ਫਿਰ ਉਹਨਾਂ ਨੇ ਕਿਹਾ ਅਸੀਂ ਆਡਿਟ ਕਰ ਰਹੇ ਹਾਂ। ਆਡਿਟ ਜਿਹੜਾ ਹੈ ਉਹ ਹੱਲੇ ਤੱਕ ਕੰਪਲੀਟ ਨਹੀਂ, ਕਿਉਂਕਿ ਮੈਂ ਪ੍ਰੈਸ ਕਾਨਫਰੰਸ ਕੱਲ੍ਹ ਉਹਨਾਂ ਦੀ ਸੁਣ ਰਿਹਾ ਸੀ, ਤਾਂ ਜਦੋਂ ਪੱਤਰਕਾਰਾਂ ਨੇ ਉਹਨਾਂ ਨੂੰ ਸਵਾਲ ਕਰਕੇ ਪੁੱਛਿਆ ਵੀ ਉਹਦਾ ਬਾਕੀਆਂ ਦਾ ਕੀ, ਬਕਾਏ ਦਾ ਕੀ ਹੈ, ਤੇ ਉਹ ਜੀ ਹੱਲੇ ਉਹਨਾਂ ਨੇ ਕੁਝ ਲੋਕ ਹਾਈ ਕੋਰਟ 'ਚ ਚਲੇ ਗਏ, ਕੁਝ ਇਸ ਤਰ੍ਹਾਂ ਦੀਆਂ ਕੁਝ ਕਮੈਂਟਸ ਦੇ ਕੇ ਉਹਨੂੰ ਟਾਲਣ ਦੀ ਕੋਸ਼ਿਸ਼ ਕੀਤੀ। ਹਕੀਕਤ ਇਹ ਆ ਕਿ ਉਹ ਸਾਰਾ ਪੈਸਾ ਜਿਹੜਾ ਕੇਂਦਰ ਵੱਲੋਂ ਦੇਣਾ ਸੀ ਦਿੱਤਾ ਜਾ ਚੁੱਕਾ। ਔਰ ਉਹਦੇ 'ਚ ਇਹ ਲੈਟਰ ਵੀ ਉਹਨਾਂ ਦਾ, ਇਹ ਰਿਟਨ ਜਵਾਬ ਜਿਹੜਾ ਉਸ ਵੇਲੇ ਕਮਿਸ਼ਨ 'ਚ ਦਿੱਤਾ ਸੀ, ਜਿਹੜਾ ਮੇਰੇ ਕੋਲ ਇਸ ਵੇਲੇ ਪਿਆ ਸੀ ਕਿ ਅਸੀਂ ਜਿਹੜਾ ਆ ਆਡਿਟ ਕਰਨ ਤੋਂ ਬਾਅਦ ਇਹ ਪੈਸਾ ਜਿਹੜਾ ਆ ਉਹਨਾਂ ਨੂੰ ਜਾਰੀ ਕਰ ਦਿਆਂਗੇ। ਹੁਣ ਜਦੋਂ ਮੈਂ 17 ਤੱਕ ਤੋਂ ਲੈ ਕੇ 23 ਤੱਕ ਦੀ ਗੱਲ ਕਰਾਂ ਕਿ ਜਿਹੜੇ ਮੈਂ ਫਿਗਰ ਵੀ ਲੈ ਕੇ ਆਇਆ, ਮੈਂ ਹੁਣੇ ਹੀ ਕੇਂਦਰ ਸਰਕਾਰ ਦੇ ਡਿਪਾਰਟਮੈਂਟ ਤੋਂ ਸੋਸ਼ਲ ਜਸਟਿਸ ਤੋਂ ਹੀ ਜਵਾਬ ਵੀ ਮੰਗਾਇਆ ਔਰ ਉਹਨਾਂ ਨੇ ਜੋ ਦਿੱਤਾ ਹੈ, ਬਾਕੀ ਸਾਰੀਆਂ ਪੇਮੈਂਟਾਂ ਕਲੀਅਰ ਹੋ ਗਈਆਂ। ਜਿਹੜੀ 20-21 ਦੀ ਯੋਜਨਾ 'ਚ ਇਹਦੇ 'ਚ ਆਇਆ ਸੀ, ਉਹਦਾ ਟੋਟਲ ਰਕਮ ਬਣਾਈ ਸੀ ਇਹਨਾਂ ਨੇ 229 ਕਰੋੜ ਰੁਪਈਆ ਜਿਹੜਾ ਪੇਮੈਂਟ ਕਰਨੀ ਸੀ, ਉਹ 229.20, ਉਹ ਪੇਮੈਂਟ ਜਿਹੜੀ 60% ਦੇ ਹਿਸਾਬ ਨਾਲ ਕਰਨੀ ਸੀ, ਉਹ ਕੇਂਦਰ ਸਰਕਾਰ ਨੇ ਜਿਹੜੀ ਕਰਨੀ ਸੀ। ਔਰ ਉਹਦੇ 'ਚ ਸੂਬਾ ਸਰਕਾਰ ਨੇ ਲਿਖਿਆ ਸੀ ਕਿ ਸਾਡੇ ਕੋਲ 140 ਕਰੋੜ ਤੁਹਾਡਾ ਫਾਲਤੂ ਪਿਆ ਹੈ। ਇਹ ਮੈਂ ਪਿੱਛੇ ਵੀ ਜਦੋਂ ਪ੍ਰੈਸ ਕਾਨਫਰੰਸ ਕੀਤੀ, ਉਦੋਂ ਵੀ ਦੱਸਿਆ ਸੀ ਕਿ 140 ਕਰੋੜ ਰੁਪਈਆ ਸਾਡੇ ਕੋਲ ਕੇਂਦਰ ਸਰਕਾਰ ਦਾ ਫਾਲਤੂ ਪਿਆ ਆ। ਇਸ ਕਰਕੇ ਜਿਹੜਾ 229.20 ਬਣਦਾ ਸੀ, ਉਹਦਾ ਬਕਾਇਆ ਜਿਹੜਾ 140 ਪੁਆਇੰਟ ਜਿਹੜਾ ਸੀ 36 ਕੱਟ ਕੇ ਬਾਕੀ ਜਿਹੜਾ 88.84, ਉਹ ਆਪਣਾ ਹਿੱਸਾ ਕੇਂਦਰ ਸਰਕਾਰ ਨੇ ਦੇ ਕੇ ਉਹ 20-21 ਦਾ ਪੈਸਾ ਜਿਹੜਾ ਦੇ ਦਿੱਤਾ, ਕੋਈ ਵੀ ਉਹਦੇ 'ਚ ਬਕਾਇਆ ਨਹੀਂ। ਹੁਣ ਰਹਿ ਗਈ ਗੱਲ ਅਗਲੇ ਜਿਹੜੀ 2021-22 ਦੀ। 2021-22 'ਚ ਇਹਨਾਂ ਨੇ ਜਿਹੜੇ 1,92,471 ਬੱਚੇ ਜਿਹੜੇ ਇਹਦੇ 'ਚ ਐਲੀਜੀਬਲ ਹੋਏ ਸੀ, ਕਿਉਂਕਿ ਇਹਦੇ 'ਚ ਉਹਦਾ ਐਲੀਜੀਬਿਲਟੀ ਬਣਦੀ ਸੀ 1,95,000 ਦੀ, ਬਸ 2-3 ਹਜ਼ਾਰ ਜਿਹੜਾ ਸੀ ਉਹ ਜਿਨ੍ਹਾਂ ਦੇ ਆਧਾਰ ਨਾਲ ਅਕਾਊਂਟ ਲਿੰਕ ਨਹੀਂ ਸੀ ਹੋਏ ਜਾਂ ਹੋਰ ਕੁਝ ਨਹੀਂ ਸੀ ਹੋਇਆ, ਉਹ ਉਹਦੇ ਕਰਕੇ ਰਹਿ ਗਿਆ ਸੀ। ਪਰ ਉਹਦਾ ਜਿਹੜਾ ਹਿੱਸਾ ਕੇਂਦਰ ਸਰਕਾਰ ਦਾ ਬਣਦਾ ਸੀ 272.73 ਕਰੋੜ ਰੁਪਈਆ ਉਹ ਕੇਂਦਰ ਸਰਕਾਰ ਨੇ 21-22 ਦਾ ਜਾਰੀ ਕਰ ਦਿੱਤਾ ਇਹਨਾਂ ਦੇ। ਔਰ ਅੱਜ ਜਿਹੜਾ ਉਹ ਸੀ 224 ਲੱਖ 954, 2,24,951 ਬੱਚਿਆਂ ਦੇ ਲਈ। 22-23 ਦੇ ਵਿੱਚ ਇਹਨਾਂ ਨੇ ਜਿਹੜਾ 2,47,948 ਲਗਭਗ, ਨਹੀਂ, ਉਹਦੇ ਚ ਕੱਟ ਕੇ ਆ ਗਿਆ ਸੀ 1,98,000 ਜਿਹੜੇ ਬੱਚੇ ਐਲੀਜੀਬਲ, ਜਿਹੜੇ ਸਟੇਟ ਨੇ ਐਲੀਜੀਬਲ ਕਰਕੇ ਭੇਜੇ 2 ਲੱਖ, ਉਹਦੇ ਚੋਂ 98,000, ਭਾਵ 2000 ਦਾ ਜਿਹੜਾ ਲਿੰਕ ਨਹੀਂ ਹੋਇਆ। 1,98,000 ਸਟੂਡੈਂਟ ਜਿਹੜਾ ਆ ਉਹ ਉਹਦੇ ਚ ਐਲੀਜੀਬਲ ਹੋਇਆ ਔਰ ਉਹਦਾ ਜਿਹੜਾ ਅਮਾਉਂਟ 60% ਬਣਦੀ ਸੀ 248.99 ਕਰੋੜ ਰੁਪਈਆ, ਉਹ ਕੇਂਦਰ ਸਰਕਾਰ ਨੇ ਉਹ ਵੀ ਦੇ ਦਿੱਤਾ। 248.99 ਕਰੋੜ ਰੁਪਈਆ ਇਹ 22-23 ਦਾ ਪੈਸਾ ਜਿਹੜਾ ਕੇਂਦਰ ਸਰਕਾਰ ਨੇ ਜਾਰੀ ਕਰ ਦਿੱਤਾ ਹੈ। ਹੁਣ ਰਹਿ ਗਈ ਇਸ ਗੱਲ 23-24 ਦੀ, ਕਿਉਂਕਿ ਉਹਨਾਂ ਨੇ ਵੀ ਕਿਹਾ ਕਿ ਹੱਲੇ ਕੰਪਾਈਲ ਨਹੀਂ ਹੋਇਆ ਪੂਰਾ। ਜਿੰਨੇ ਹੱਲੇ ਤੱਕ ਕੰਪਾਈਲ ਹੋ ਚੁੱਕੇ ਹੈ, ਉਹਦੇ ਚ ਹੱਲੇ ਤੱਕ ਜਿਹੜਾ ਪੋਰਟਲ ਵੱਲੋਂ ਇਹਨਾਂ ਨੇ ਵੈਰੀਫਾਈ ਕਰਕੇ, ਇਹਨਾਂ ਨੇ ਵੈਰੀਫਾਈ ਜਿਹੜੇ ਕੀਤੇ ਸੀ ਉਹ 83,000 ਹੈ ਔਰ ਜਿਨ੍ਹਾਂ ਦੇ ਆਧਾਰ ਨਾਲ ਲਿੰਕ ਵਗੈਰਾ ਸਾਰੇ ਅਕਾਊਂਟ ਕੰਪਲੀਟ ਹੈ, ਉਹ ਲਗਭਗ 79,000, 78,969। ਉਹਨਾਂ ਨੂੰ ਵੀ 172.55 ਕਰੋੜ ਰੁਪਈਆ ਜਾਰੀ ਹੋ ਚੁੱਕਾ। ਭਾਵ ਅੱਜ ਤੱਕ, ਹੁਣ ਤੱਕ ਜਿੰਨਾ ਵੀ ਪੋਰਟਲ ਦੇ ਉੱਤੇ ਇਹ ਇਹਨਾਂ ਦਾ ਲੋਡ ਹੋ ਚੁੱਕਾ ਆ, ਉਹ ਸਾਰੇ ਦਾ ਸਾਰਾ ਪੈਸਾ ਕੇਂਦਰ ਨੇ ਆਪਣਾ ਪੇ ਕਰ ਦਿੱਤਾ ਆ।